ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪੰਜਾਬ ਵਿਧਾਨ ਸਭਾ ਚੋਣਾਂ ਤੋਂ ਦੋ ਸਾਲ ਪਹਿਲਾਂ ਹੀ ਚੋਣ ਮੈਦਾਨ ਭਖਦਾ ਹੋਇਆ ਨਜ਼ਰ ਆ ਰਿਹਾ। ਸਾਬਕਾ ਮੰਤਰੀ VijayInder Singla ਨੇ ਖੁਦ ਨੂੰ ਸੰਗਰੂਰ ਤੋਂ ਆਪਣਾ ਆਪਣੇ ਆਪ ਨੂੰ ਉਮੀਦਵਾਰ ਐਲਾਨ ਦਿੱਤਾ ਹੈ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਲਈ ਖੁਦ ਨੂੰ ਉਹਨਾਂ ਦੇ ਵੱਲੋਂ ਕਾਂਗਰਸੀ ਉਮੀਦਵਾਰ ਐਲਾਨਿਆ ਗਿਆ ਹੈ। VijayInder Singla ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਸੰਗਰੂਰ ਛੱਡ ਕੇ ਕਿਤੇ ਨਹੀਂ ਜਾਵਾਂਗਾ, ਤੁਹਾਡੇ ਨਾਲ ਵਾਅਦਾ ਹੈ, ਮੈਂ ਤੁਹਾਡੇ ਵਿੱਚ ਹੀ ਰਹਾਂਗਾ। ਜ਼ਿਕਰਯੋਗ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ VijayInder Singla ਆਮ ਆਦਮੀ ਪਾਰਟੀ ਦੇ ਵਿਧਾਇਕ ਨਰਿੰਦਰ ਕੌਰ ਭਰਾਜ ਤੋਂ ਇਲੈਕਸ਼ਨ ਦੇ ਵਿੱਚ ਹਾਰ ਗਏ ਸਨ ਪਹਿਲਾਂ, ਹਾਲਾਂਕਿ ਜਿੱਤੇ, ਉਹ ਵਜ਼ਾਰਤ ਦਾ ਹਿੱਸਾ ਵੀ ਰਹਿ ਚੁੱਕੇ ਨੇ, ਕੈਪਟਨ ਸਰਕਾਰ ਦੇ ਵਿੱਚ ਮੰਤਰੀ ਵੀ ਰਹਿ ਚੁੱਕੇ ਨੇ। ਤਾਂ ਜਦੋਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਨੂੰ ਕਰੀਬ ਦੋ ਸਾਲ ਅਜੇ ਬਾਕੀ ਬਚੇ ਨੇ, ਤਾਂ ਉਹਨਾਂ ਦੇ ਵੱਲੋਂ ਪਹਿਲਾਂ ਹੀ ਦੋ ਸਾਲ ਪਹਿਲਾਂ ਹੀ ਖੁਦ ਨੂੰ ਉਮੀਦਵਾਰ ਅਨਾਉਂਸ ਕਰ ਦਿੱਤਾ ਗਿਆ ਤੇ ਇਸ ਦੇ ਵਿਚਾਲੇ ਉਹਨਾਂ ਦੇ ਵੱਲੋਂ ਬਿਆਨ ਵੀ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸੰਗਰੂਰ ਛੱਡ ਕੇ ਕਿਤੇ ਨਹੀਂ ਜਾਵਾਂਗਾ, ਤੁਹਾਡੇ ਨਾਲ ਵਾਅਦਾ ਹੈ, ਮੈਂ ਤੁਹਾਡੇ ਵਿੱਚ ਹੀ ਰਹਾਂਗਾ। ਹਾਲਾਂਕਿ ਜੇਕਰ ਕਾਂਗਰਸ ਪਾਰਟੀ ਦੇ ਟਿਕਟਾਂ ਦੀ ਵੰਡ ਨੂੰ ਲੈ ਕੇ, ਅਨਾਉਂਸਮੈਂਟ ਨੂੰ ਲੈ ਕੇ ਕਲਚਰ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਵੀ ਵਾਕਿਫ ਹੋਵੋਗੇ, ਚਾਹੇ ਲੋਕ ਸਭਾ ਚੋਣਾਂ ਹੋਣ, ਵਿਧਾਨ ਸਭਾ ਚੋਣਾਂ ਹੋਣ, ਬਿਲਕੁਲ ਨਜ਼ਦੀਕ ਜਾ ਕੇ ਪੱਤੇ ਖੋਲ੍ਹੇ ਜਾਂਦੇ ਨੇ। ਰਾਤ ਵੇਲੇ ਜੋ ਕਿ ਲਿਸਟ ਉਮੀਦਵਾਰਾਂ ਦੀ ਬਕਾਇਦਾ ਜਾਰੀ ਕੀਤੀ ਜਾਂਦੀ ਹੈ। ਪਰ ਇਹ ਆਪਣੇ ਆਪ ਦੇ ਵਿੱਚ ਬਿਲਕੁਲ ਹੀ ਵੱਖਰੀ ਗੱਲ ਹੈ ਕਿ ਦੋ ਸਾਲ ਪਹਿਲਾਂ ਹੀ ਖੁਦ ਨੂੰ VijayInder Singla ਦੇ ਵੱਲੋਂ ਉਮੀਦਵਾਰ ਅਨਾਉਂਸ ਕਰ ਦਿੱਤਾ ਗਿਆ।
ਗੱਲ ਹੋ ਰਹੀ ਸੀ ਸਕੂਲਾਂ ਦੀ। ਅੱਜ ਮੈਨੂੰ ਖੁਸ਼ੀ ਹੈ ਦੱਸ ਕੇ, ਤਸੱਲੀ ਹੈ ਮੈਨੂੰ ਦੱਸ ਕੇ ਕਿ ਸਾਡੇ ਇਲਾਕੇ ਦਾ ਕੋਈ ਸਕੂਲ ਐਸਾ ਨਹੀਂ, ਸਰਕਾਰੀ ਸਕੂਲ, ਜਿੱਥੇ ਗਰੀਬ ਲੋਕਾਂ ਦੇ ਬੱਚੇ ਪੜ੍ਹਨ ਜਾਂਦੇ ਆ, ਜਿਹੜਾ ਕਿਸੇ ਪ੍ਰਾਈਵੇਟ ਸਕੂਲ ਦੇ ਸਕੂਲ ਤੋਂ ਘੱਟ ਹੋਵੇ, ਤਾਂ ਕਿ ਸਾਡੇ ਗਰੀਬ ਲੋਕਾਂ ਨੂੰ ਵੀ ਚੰਗੀ ਸਿੱਖਿਆ ਮਿਲ ਸਕੇ, ਬੱਚਿਆਂ ਨੂੰ, ਉਹਨਾਂ ਨੂੰ ਵੀ ਚੰਗੇ ਖੇਡਾਂ ਦੇ ਸਾਧਨ ਮਿਲ ਸਕਣ, ਉਹਨਾਂ ਦੇ ਬੱਚੇ ਵੀ ਚੰਗੀਆਂ ਸੜਕਾਂ ਤੇ ਜਾ ਸਕਣ। ਔਰ ਇਕੱਲੇ ਸੜਕਾਂ ਦੀ ਗੱਲ ਨਹੀਂ, ਅੱਜ ਆਪਣਾ ਇਲਾਕਾ, ਆਪਣਾ ਸ਼ਹਿਰ ਤੇ ਆਪਣੇ ਪਿੰਡ ਉਹ ਇਲਾਕਾ ਹੈ ਜਿੱਥੇ ਕੱਲੇ ਕੱਲੇ ਪਿੰਡ 'ਚ ਕੈਮਰਾ ਲੱਗਿਆ ਹੈ, ਕੱਲੇ ਕੱਲੇ ਪਿੰਡ ਤੇ ਗੋਲ ਸ਼ੀਸ਼ਾ ਲੱਗਿਆ ਹੈ, ਕੱਲੇ ਕੱਲੇ ਪਿੰਡ ਦੀ ਸੜਕ ਦੇ ਉੱਪਰ ਚਿੱਟੀ ਪੱਟੀ ਲੱਗੀ ਹੈ, ਤਾਂ ਕਿ ਲੋਕ ਐਕਸੀਡੈਂਟ ਤੋਂ ਬਚ ਸਕਣ, ਲੋਕਾਂ ਨੂੰ ਧੁੰਦ ਦੇ ਵਿੱਚ ਵੀ ਨੁਕਸਾਨ ਨਾ ਹੋਵੇ। ਸੋ ਮੇਰੀ ਹਮੇਸ਼ਾ ਸੋਚ ਰਹੀ ਹੈ ਔਰ ਵਾਅਦਾ ਮੇਰਾ ਤੁਹਾਡੇ ਨਾਲ, ਜੇ ਤੁਹਾਡਾ ਸਾਰਿਆਂ ਦਾ ਸਾਥ ਰਿਹਾ, ਜੇ ਤੁਸੀਂ ਆਉਣ ਵਾਲੇ ਆ ਸਾਲ ਦੇ ਸਮੇਂ ਦੇ ਵਿੱਚ ਆਪਣੇ ਆਪ ਨੂੰ VijayInder Singla ਸਮਝ ਕੇ ਪ੍ਰਚਾਰ ਕੀਤਾ, ਮੈਨੂੰ ਜ਼ਿੰਮੇਵਾਰੀ ਦਿੱਤੀ, ਵਾਅਦਾ ਮੇਰਾ, ਜਿਸ ਤਰ੍ਹਾਂ ਪਹਿਲਾਂ ਇਸ ਇਲਾਕੇ ਦੀ ਨੁਹਾਰ ਬਦਲੀ ਹੈ, ਆਉਣ ਵਾਲੇ ਸਮੇਂ ਵਿੱਚ ਸੰਗਰੂਰ ਦਾ ਇਲਾਕਾ ਪੰਜਾਬ ਦਾ ਹੀ ਨਹੀਂ, ਦੇਸ਼ ਦਾ ਇੱਕ ਨਮੂਨਾ ਸ਼ਹਿਰ ਬਣਾ ਕੇ ਤੁਹਾਡੇ ਵਿੱਚ ਰੱਖਣ ਦੀ ਜ਼ਿੰਮੇਵਾਰੀ VijayInder Singla ਦੀ ਹੋਊਗੀ।